ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਨਾਲ ਲੱਗਦੇ ਪਿੰਡ ਦੋਸਤੋ ਲਾਖਣਾ ਬਿਲਕੁਲ ਨਾਲ ਲੱਗਦਾ ਤੇ ਅਮਰਕੋਟ ਬਿਲਕੁਲ ਨਜ਼ਦੀਕ ਹੈਗਾ। ਜਦੋਂ ਦੋਸਤੋ ਭਿੱਖੀਵਿੰਡ ਤੋਂ ਆਪਾਂ ਖੇਮਕਰਨ ਰੋਡ ਆਉਂਦੇ ਹਾਂ ਤਾਂ ਰਸਤੇ ਵਿੱਚ ਅਲਗੋਂ ਕੋਠੀ, ਡਿੱਬੀਪੁਰਾ ਤੇ ਅਗਲੇ ਬੰਨੇ ਅਮਰਕੋਟ ਦੋਸਤੋ ਅੱਡਾ ਆਉਂਦਾ ਤੇ ਅਮਰਕੋਟ ਤੋਂ ਆਪਾਂ ਲਾਖਣੇ ਨੂੰ ਤੇ ਲਾਖਣੇ ਤੋਂ ਸਿੱਧਾ ਜਿਹੜਾ ਦੋਸਤੋ ਰਾਜੋਕੇ ਆਪਾਂ ਪਿੰਡ ਜਿਹੜੀ ਵਿਜ਼ਿਟ ਕਰ ਲੈਂਦੇ ਆ। ਵੀਰ ਦੇ ਨਾਲ ਗੱਲਬਾਤ ਕਰਾਂਗੇ, ਵਰਿੰਦਰ ਵੀਰ ਦਾ ਨਾਮ ਆ, ਵਰਿੰਦਰ ਵੀਰ ਦੇ ਕੋਲ ਆਏ ਆ ਤੇ ਪਸ਼ੂ ਜਿਹੜੇ ਦੋਸਤੋ ਘਰ ਵਾਲੇ ਵੀ ਹੁੰਦੇ ਆ ਤਕਰੀਬਨ ਤੇ ਕੋਈ ਇੱਕ ਦੋ ਨਗ ਆ ਜਾਣ ਕੋਈ ਸੇਲ ਪਰਚੇਜ ਵਾਲੇ ਤਾਂ ਵੀਰ ਉਹ ਵੀ ਲੈ ਕੇ ਆ ਜਾਂਦਾ। ਤੇ ਅੱਜ ਜਿਹੜੀ ਬਿਲਕੁਲ ਤੁਸੀਂ ਆ ਨੀਲੀ ਦੇ ਵਿੱਚ ਜਿਹੜੀ ਦੋਸਤੋ ਮੇਰੇ ਸਾਹਮਣੇ ਝੋਟੀ ਮੈਂ ਤੁਹਾਨੂੰ ਦਿਖਾ ਰਿਹਾ, ਸਕਰੀਨ ਦੇ ਉੱਪਰ ਚੱਲ ਰਹੀ ਆ। ਬਿਲਕੁਲ ਜਿਹੜਾ ਦੋਸਤੋ ਹਿੰਦੁਸਤਾਨ ਪਾਕਿਸਤਾਨ ਬਾਰਡਰ ਬਿਲਕੁਲ ਨਜ਼ਦੀਕ ਰਹਿ ਜਾਂਦਾ, ਡਰੇਨ ਬਿਲਕੁਲ ਨਜ਼ਦੀਕ ਹੈਗੀ ਆ ਇਸ ਪਿੰਡ ਦੇ। ਬਿਲਕੁਲ ਪਿੰਡ ਜਿਹੜਾ ਦੋਸਤੋ ਐਨ ਹਿੱਕ ਤੇ ਆ ਬਾਰਡਰ ਦੀ। ਤੇ ਆਓ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਮੱਝ ਜਿਹੜੀ ਆ ਦੋਸਤੋ ਇਹ ਝੋਟੀ ਆ, ਬਿਲਕੁਲ ਸੂਈ ਸਵਾਈ ਆ। ਜਿਆਦਾ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਵੀਰੇ।
ਅੱਛਾ ਵੀਰੇ, ਵਪਾਰ ਦਾ ਕੰਮ ਵੀ ਨਾਲ ਨਾਲ ਚੱਲਦਾ ਪਿਆ?
ਹਾਂਜੀ ਵੀਰੇ, ਵਪਾਰ ਦਾ ਕੰਮ ਇਦਾਂ ਹੀ ਆਪਾਂ ਤੋਕੜ ਮੱਝ ਲਿਆਣ ਕੇ ਘਰੇ ਤਿਆਰ ਕਰਕੇ ਫਿਰ ਸੇਲ ਕਰ ਦਿੱਤੀ ਦੀ।
ਹਾਂਜੀ
ਇਹ ਨਹੀਂ ਕਿ ਆਪਾਂ ਸੱਜਰ ਲੈ ਆਂਦੀ ਆ ਤੇ ਉਸੇ ਟਾਈਮ ਹੀ ਦੇ ਦੇਣੀ, ਨਾ। ਆਪਾਂ ਜਿਹੜੀ ਮੱਝ ਲਿਆਂਦੀ, ਹੁਣ ਆਪਾਂ ਉਹ ਮੱਝ ਲਿਆਂਦੀ ਆ, ਉਹ 2.5 ਮਹੀਨੇ ਦੀ ਗੱਭਣ ਆ, ਉਹ ਜਦੋਂ ਤਿਆਰ ਹੋ ਗਈ ਆਪਾਂ ਉਦੋਂ ਦੇਣੀ ਆ।
ਹਾਂਜੀ, ਠੀਕ। ਹੁਣ 2.5 ਮਹੀਨੇ ਦੇ ਗੱਭਣ ਉਹ, ਠੀਕ ਆ।
ਤੋਕੜ ਮੱਝ ਲਿਆਉਂਦੇ ਆ, ਤੋਕੜ ਲਿਆਉਂਦੇ ਆ ਤੇ ਸੱਜਰ ਕਰਕੇ ਦੇ ਦਈਦੀ ਆ।
ਨਹੀਂ ਫਿਰ ਵੀ ਬਹੁਤ ਵੱਡੀ ਸੇਵਾ ਹੈ ਜੀ, ਅਕਸਰ ਪੂਰਾ ਸਾਲ ਭਰ ਸਾਂਭ ਕੇ ਫਿਰ ਦੋ ਪੈਸੇ ਕੱਢਣੇ ਵੀ ਆ।
ਹਾਂਜੀ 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 ਹਾਂਜੀ, ਆਪਾਂ ਤੋਕੜ ਲਿਆਣ ਕੇ ਤੇ ਸੱਜਰ ਦੇਣੀ ਵੀਰੇ ਮੱਝ।
ਠੀਕ ਆ। ਅੱਜ ਵੀਰੇ ਆਪਣੇ ਕੋਲੇ ਝੋਟੀ ਵਿਕਾਊ ਹੈ ਨਾ, ਤੇ ਇਹ ਦੱਸੋ ਆਪਣੇ ਵੀਰਾਂ ਨੂੰ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਇਹ ਵੀਰੇ ਦੂਜਾ ਸੂਆ ਸੂਈ ਆ।
ਹਾਂਜੀ,
ਆਹ ਬੱਚਾ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ ਇਹਨੂੰ।
ਬੱਚੇ ਦੇ ਨਾਲ ਜਿਹੜਾ ਨਾੜੂ ਆ ਦੋਸਤੋ, ਬਿਲਕੁਲ ਤੁਸੀਂ ਵੇਖੋ ਨਾੜੂ ਬੱਚੇ ਦੇ ਨਾਲ ਆ।
ਹਾਂਜੀ ਆ ਵੀ।
ਕੱਟੀ ਹੈ ਨਾ ਜੀ ਇਹ?
ਹਾਂਜੀ, ਕੱਟੀ ਆ ਜੀ।
ਇਹ ਕੱਟੀ ਆ ਦੋਸਤੋ ਇਸ ਦੇ ਨੀਚੇ ਝੋਟੀ ਦੇ, ਤੇ ਬਿਲਕੁਲ ਨਾੜੂ ਬੱਚੇ ਦੇ ਨਾਲ ਅੱਜ ਤੀਜਾ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਪਹਿਲੇ ਸੂਏ ਦਾ ਕੋਈ ਮਿਲਕ ਪਤਾ ਕੀਤਾ ਸੀ ਵੀ ਕਿੰਨਾ ਕੁ ਦੁੱਧ?
ਇਹਦਾ ਵੀਰੇ ਪਹਿਲੇ ਸੂਏ ਨੇ 10-11 ਲੀਟਰ ਦੁੱਧ ਦਿੱਤਾ ਸੀ ਤੇ ਆਪਣੇ ਰਿਸ਼ਤੇਦਾਰਾਂ ਕੋਲ ਹੋਇਆ ਸੀ, ਮਾਸੀ ਹੋਣਾ ਤੋਂ ਲਿਆਂਦੀ ਸੀ।
ਠੀਕ ਆ,
13 ਦੀ ਦਵਾਂਗੇ ਆਪਾਂ, ਜ਼ਿਆਦਾ ਨਹੀਂ ਆਂਦੇ, 12 ਲੀਟਰ ਦੀ ਗਰੰਟੀ ਦਵਾਂਗੇ ਵੀਰ।
ਠੀਕ ਹੈ ਜੀ, ਠੀਕ ਆ,
ਇਸ ਟਾਈਮ ਮੌਕੇ ਤੇ 8 ਲੀਟਰ ਬੋਲਾ ਤਿਆਰ ਹੈ ਵੀਰ।
ਠੀਕ ਹੈ ਵੀਰ। ਵਰਿੰਦਰ, ਹੁਣ ਮੌਕੇ ਦਾ ਵੀ ਦੱਸਤਾ ਵੀ 8 ਕਿਲੋ ਦੁੱਧ ਰੈਡੀ ਆ, ਕੋਈ ਵੀ ਵੀਰ ਆਵੇ ਚੁਆਈ ਕਰ ਸਕਦਾ।
ਹਾਂਜੀ ਵੀਰ। ਹਾਂਜੀ, ਆਪਣੇ ਘਰੇ ਵੀਰੇ 2 ਟਾਈਮ ਕਰੇ, 3 ਟਾਈਮ ਕਰੇ, ਆਪਾਂ ਜਿੰਨਾ ਦੱਸਾਂਗੇ ਉਨਾ ਹੋਊ।
ਠੀਕ ਆ। ਸੋ ਦੋਸਤੋ ਇੱਕ ਵਾਰੀ ਜਿਹੜੀ ਫੇਸ ਦੀ ਕੁਆਲਿਟੀ ਜ਼ਰੂਰ ਦੇਖ ਲਓ ਤੇ ਅੱਖਾਂ ਜਿਹੜੀਆਂ ਦੋਸਤੋ ਬਿੱਲੀਆਂ ਅੱਖਾਂ ਨੇ, ਮੱਥਾ ਬੱਲਾ ਤੇ ਬਿਲਕੁਲ ਨੀਲੀ ਟੱਚ ਹੈਗੀ ਆ, ਨੀਲੀ ਬਾਰ ਦੀ ਜਿਹੜੀ ਦੋਸਤੋ ਇਹ ਝੋਟੀ ਆ।
ਨੀਲੀ ਨੂੰ ਟੱਚ ਕਰਦੀ ਭਾਜੀ।
ਵੀਰ ਹਿੱਕ ਕੇ ਮਾੜਾ ਜਿਹਾ ਕਰੀਏ ਇਹਨੂੰ।
ਆਹ ਦੇਖੋ ਦੋਸਤੋ, ਅੱਜ ਤੀਜੇ ਦਿਨ ਦੀ ਜਿਹੜੀ ਦੋਸਤੋ ਸੂਈ ਆ, ਅੱਜ ਤੀਸਰੇ ਦਿਨ ਦੀ ਜਿਹੜੀ ਦੋਸਤੋ ਵਿਆਈ ਹੋਈ ਹੈ ਝੋਟੀ ਆ। ਤੇ ਆਹ ਵੇਖੋ ਥਣ ਹਵਾਨਾ, ਮਗਰਲੇ ਜਿਹੜੇ ਪੈਰ ਆ ਦੋਸਤੋ ਉਹ ਵਾਈਟ ਆ। ਤੇ ਆਹ ਇੱਕ ਸਾਈਡ ਤੋਂ ਜਿਹੜੀ ਫੇਸ ਦੀ ਕੁਆਲਿਟੀ, ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਕੁਆਲਿਟੀ ਉਹ ਜ਼ਰੂਰ ਦੇਖ ਲਓ। ਆਹ ਲਓ ਜੀ, ਐਨ ਮੁੱਠੀ ਵਾਲਾ ਥਣ ਲੱਗਾ ਦੋਸਤੋ ਤੇ ਬਿਲਕੁਲ 8 ਲੀਟਰ ਦੀ ਤੁਸੀਂ ਚੁਵਾਈ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ, ਠੀਕ ਹੈ ਜੀ। ਤੇ ਬਾਕੀ ਵੀਰ ਵਰਿੰਦਰ, ਕਿੰਨਾ ਕੁ ਮੁੱਲ ਇਹਦਾ ਕੀਤਾ ਹੋਇਆ ਵੀਰ?
ਵੀਰ ਜੀ, ਮੰਗਣ ਨੂੰ ਤਾਂ ਆਪਾਂ 65 ਮੰਗਦੇ, ਪਰ 62,000 ਦੀ ਛੱਡ ਦਾਂਗੇ ਵੀਰ।
62,000 ਦੀ?
ਹਾਂਜੀ।
ਠੀਕ ਆ, 65,000 ਜਿਹੜੀ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ ਤੇ ਕਹਿੰਦੇ ਆ ਵੀ ਤਕਰੀਬਨ 62,000 ਦੀ ਜਿਹੜੀ ਲੈ ਦੇ ਹੋਵੇਗੀ। ਯੈਸ ਨੋ ਆ ਜਿਹੜੀ ਦੋਸਤੋ ਉਹ 62,000 ਦੀ ਹੋਵੇਗੀ। ਤੇ ਇਹਨੂੰ ਵੀਰ ਖੋਲ ਕੇ ਕਰੀਏ, ਦਿਖਾਈਏ ਇਹਨੂੰ। ਝੋਟੀ ਚੰਗੀ ਆ ਦੋਸਤੋ, ਜੇਕਰ ਘਰੇਲੂ ਬੇਸ ਤੇ ਤੁਸੀਂ ਲੈ ਕੇ ਜਾਣੀ ਆ ਅੱਗੇ ਗਾਂ ਡੇਅਰੀ ਦੇ ਲਈ ਬਿਲਕੁਲ, ਤੇ ਝੋਟੀ ਚੰਗੀ ਆ। ਆ ਵੇਖੋ ਥਣ ਹਵਾਨਾ ਚੰਗਾ ਤੇ ਬਿਲਕੁਲ ਬਰਾਬਰਤਾ ਪੂਰੀ ਹੈਗੀ ਆ ਤੇ ਲੇਵਾ ਜਿਹੜਾ ਦੋਸਤੋ ਪੱਧਰ ਲੇਵਾ ਹੈ। ਅੱਜ ਤੀਸਰੇ ਦਿਨ ਦਾ ਜਿਹੜਾ ਦੋਸਤੋ ਤਕਰੀਬਨ 8, 7.5, 8 ਕਿਲੋ ਜਿਹੜਾ ਬੌਲੇ ਦੇ ਵਿੱਚ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੇ। ਦੁੱਧ ਤਾਂ ਜਿਹੜਾ ਹੈਗਾ ਦੋਸਤੋ ਪੀਕ ਤੇ ਵੀ ਤਕਰੀਬਨ ਜਿਹੜਾ ਵੀ 10 11, 10 11 ਨਾਰਮਲ ਹੈ। ਹੋ ਸਕਦਾ ਵੀ ਇਸ ਸੈਕਿੰਡ ਲੈਕਟੇਸ਼ਨ ਦੇ ਵਿੱਚ ਵੀ ਚੱਲੇ, ਠੀਕ ਆ। ਆਹ ਹਵਾਨਾ ਵੇਖੋ, ਐਨ ਬਹੁਤ ਖੂਬਸੂਰਤ ਹਵਾਨਾ ਦੋਸਤੋ, ਲੇਵਟੀ ਬਹੁਤ ਖੂਬਸੂਰਤ ਆ, ਠੀਕ ਹੈ। ਤੇ 62,000 ਜਿਹੜਾ ਦੋਸਤੋ ਯੈਸ ਨੋ ਆ, ਲਾਸਟ 62,000 ਦੇ ਵਿੱਚ ਵੀਰ ਕਹਿੰਦਾ ਵੀ ਆਪਾਂ ਇਹ ਝੋਟੀ ਦੇਵਾਂਗੇ। ਮੁੱਲ ਜਿਹੜਾ 65,000 ਕਰਨ ਨੂੰ ਕਰ ਲਿਆ। ਤੇ ਬਾਕੀ ਚੁਵਾਈ ਦਾ ਵੀਰ ਜੀ ਟਾਈਮ ਹੈਗਾ ਵਰਿੰਦਰ, ਚੁਵਾਈ ਥੋੜੀ ਜਿਹੀ ਆਪਾਂ ਕਰਕੇ ਦਿਖਾ ਦਈਏ ਨਾਲ।
ਕਰ ਦਿੰਦੇ।
ਠੀਕ ਹੈ ਜੀ। ਚੁਵਾਈ ਜਿਹੜੀ ਹੈਗੀ ਦੋਸਤੋ ਇਸੇ ਝੋਟੀ ਦੀ ਆਪਾਂ ਬਿਲਕੁਲ ਰਿਕਾਰਡਿੰਗ ਦੇ ਵਿੱਚ ਤੁਹਾਨੂੰ ਕਰਕੇ ਦਿਖਾ ਦੇਣੀ ਆ, ਤਾਂ ਜੋ ਦੋਸਤੋ ਤਸੱਲੀ ਹੋ ਜਾਏ। ਕਿਸੇ ਵੀਰ ਨੇ ਆਨਲਾਈਨ ਖਰੀਦਣਾ ਪਸ਼ੂ ਤਾਂ ਮੌਕਾ ਨਹੀਂ ਹੁੰਦਾ ਕਈ ਵਾਰਾਂ ਵੀ ਘਰ ਵਿਜ਼ਿਟ ਕਰਕੇ ਆਪਾਂ ਚੁਵਾਈ ਕਰ ਸਕੀਏ। ਤਾਂ ਤੁਸੀਂ ਜਿਹੜੀ ਚੁਵਾਈ ਦੇਖ ਲਿਓ ਤਸੱਲੀ ਨਾਲ, ਚਾਰੇ ਥਣਾਂ ਦੀ ਆਪਾਂ ਚੈੱਕ ਪਾਸ ਕਰਵਾ ਦੇਣੀ ਇਸੇ ਬਹਾਨੇ, ਤੇ ਪ੍ਰੋਪਰ ਜਿਹੜਾ ਮਿਲਕ ਹੈਗਾ ਇੱਕ ਟਾਈਮ ਦਾ ਉਹ ਵੀ ਤੁਹਾਨੂੰ ਜਿਹੜਾ ਵੇਖਣ ਦੇ ਵਿੱਚ ਮਿਲ ਜਾਏਗਾ।
ਦੋਸਤੋ ਚਵਾਈ ਜਿਹੜੀ ਹੈਗੀ ਆ, ਤੁਸੀਂ ਬਿਲਕੁਲ ਲਾਈਵ ਰਿਕਾਰਡਿੰਗ ਜਿਹੜੀ ਆਪਾਂ ਤੁਹਾਨੂੰ ਦਿਖਾ ਦੇਣੀ ਆ, ਤੇ ਬਾਕੀ ਆਪਦੀ ਜਿਹੜੀ ਤੁਸੀਂ ਸੰਤੁਸ਼ਟੀ ਦੇ ਲਈ ਆਪ ਵੀ ਚਵਾਈ ਜ਼ਰੂਰ ਕਰ ਲਿਓ ਘਰ ਪਹੁੰਚ ਕੇ। ਆਹ ਚਵਾ ਪੋਲਾ ਨਾ ਵੀਰ?
ਬਹੁਤ ਪੋਲਾ ਜੀ, ਚਵਾ ਬਹੁਤ ਪੋਲਾ ਜੀ। ਇਹਨਾਂ ਭਾਜੀ ਉਹਨਾਂ ਦੇ ਘਰ ਦੀ ਮੱਝ ਹੀ, ਬਲੱਡ ਲਾਈਨ ਬਹੁਤ ਸੋਹਣੀ ਹੈ ਤੇ ਦੂਜਾ 13 ਪਲੱਸ ਕਰੂਗੀ ਦੁੱਧ, ਆਪਾਂ ਇੰਨੀ ਕੁ ਗਰੰਟੀ ਦੇਵਾਂਗੇ।
ਠੀਕ ਆ।
ਤੇ ਇੱਕ ਠੰਡੀ ਸੀਲ ਬਹੁਤ ਜ਼ਿਆਦੀ ਆ ਤੇ ਦੂਜਾ ਇਹ ਗੱਲ ਕਿ ਇਹਦੇ ਥੱਲੇ ਕਿਲੋ ਵੀ ਦੁੱਧ ਹੋਊਗਾ ਨਾ, ਇਹ ਡਿੰਗ ਕੇ ਮਿਲੂਗੀ।
ਹਾਂਜੀ, ਠੀਕ ਆ।
ਇਹ ਗੱਭਣ ਹੋਣ ਤੋਂ ਬਾਅਦ 7 ਮਹੀਨੇ ਚੋਈ, ਮੈਂ ਆਪ ਛੱਡੀ 3 ਲੀਟਰ ਦੁੱਧ।
ਅੱਛਾ, ਮਤਲਬ ਕਿ ਤੁਹਾਡੇ ਹੱਥੀਂ ਚੋਈ ਆ ਪਹਿਲੇ ਸੂਏ ਦੀ?
ਹਾਂਜੀ ਹਾਂਜੀ ਹਾਂਜੀ, ਮੈਂ ਸੱਤਾ ਆ ਮੇਰੇ ਹੀ ਘਰੇ ਨਵੇਂ ਦੁੱਧ ਹੋਈ ਸੀ ਤੇ 7 ਮਹੀਨੇ ਦੀ ਗੱਭਣ ਹੋ ਗਈ ਤੇ ਮੈਂ ਆਪ ਛੱਡੀ ਸੀ।
7 ਮਹੀਨੇ ਦੀ। ਤੇ ਹਾਂਜੀ, ਠੀਕ ਆ। ਲੰਮਾ ਟਾਈਮ ਚੁਆਈ ਕਰਾਈ?
ਹਾਂਜੀ, ਲੰਮਾ ਟਾਈਮ ਚੋਈ ਕਰੀ।
ਠੀਕ ਆ,
ਥੋੜੀ ਜਿਹੀ ਉਹਨਾਂ ਨੇ ਕੇਅਰ ਘੱਟ ਕੀਤੀ ਸੀ ਤੇ ਸਾਲ ਡੇਢ ਸਾਲ ਬਾਅਦ ਨਵੇਂ ਦੁੱਧ ਹੋਈ ਸੀ ਉੱਧਰ ਜਾ ਕੇ। ਉਹ ਵੀ ਮੈਂ ਆਪਦੇ ਘਰੇ ਲੈ ਆਂਦੀ ਕਰਕੇ ਨਵੇਂ ਦੁੱਧ ਕਰਾਤੀ।
ਠੀਕ ਹੈ ਜੀ।
ਸੋ ਦੋਸਤੋ, ਪਿਛਲੇ ਸਾਲ ਵੀ ਵੀਰ ਨੇ ਫਸਟ ਟਾਈਮਰ ਸੀ ਜਦੋਂ, ਉਦੋਂ ਵੀ ਚਵਾਈ ਤਕਰੀਬਨ 6 ਤੋਂ 7 ਮੰਥ ਦੀ ਜਿਹੜੀ ਚਵਾਈ ਆ ਕਰੀ ਸੀਗੀ। ਤੇ ਹੁਣ ਬਿਲਕੁਲ ਜਿਹੜਾ ਦੋਸਤੋ ਅੱਜ ਤੀਜੇ ਦਿਨ ਦਾ ਮੈਂ ਤੁਹਾਨੂੰ ਬੱਚਾ ਦਿਖਾਤਾ।
4.5 ਲੀਟਰ ਹੋਊਗਾ ਜੀ।
ਤੇ ਕਿੰਨਾ ਕੁ ਵੀਰ?
4.5 ਲੀਟਰ ਹੋਊਗਾ ਜੀ।
4.5 ਲੀਟਰ ਵੀਰਾਂ, 4.5 ਲੀਟਰ ਜਿਹੜਾ ਹੁਣ ਮਿਲਕ ਹੈਗਾ, ਠੀਕ ਹੈ। ਤੇ ਵੀਰ ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸ ਦਈਏ।
99140 37357।
ਠੀਕ ਆ, 99140 37 357।
357। ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਵਰਿੰਦਰ। ਬਿਲਕੁਲ ਜਿਹੜੀ ਮੌਕੇ ਦੀ ਜਿਹੜੀ ਆ ਦੋਸਤੋ ਹੁਣ ਘਰੇ ਬਿਲਕੁਲ ਝੋਟੀ ਵਿਕਾਊ ਆ, ਠੀਕ ਹੈ। ਸੋ ਬਿਲਕੁਲ ਰੇਟ ਵੀ ਜਿਹੜਾ ਵਾਜਬ ਜਿਹਾ ਹੈਗਾ, ਜਾਇਜ਼ ਜੈਨੂਅਨ ਜਿਹਾ ਰੇਟ ਆ ਤੇ ਬਹੁਤੇ ਵੀਰਾਂ ਨੂੰ ਪਸੰਦ ਆਊਗੀ। ਬਾਕੀ ਤਸੱਲੀ ਤੁਸੀਂ ਆਪਦੇ ਹੱਥੀਂ ਵੀ ਕਰ ਲਿਓ। ਮੇਰਾ ਹੁਣ ਵਿਖਾਉਣ ਦਾ ਮਤਲਬ ਤੁਹਾਨੂੰ ਲਾਈਵ ਇਹੋ ਸੀਗਾ, ਜੇਕਰ ਤੁਸੀਂ ਆਨਲਾਈਨ ਸੌਦਾ ਕਰਦੇ ਹੋ ਦੋਸਤੋ ਤਾਂ ਤੁਸੀਂ ਬਿਲਕੁਲ ਆਨਲਾਈਨ ਵੀ ਚੀਜ਼ ਮੰਗਾ ਸਕਦੇ ਹੋ, ਠੀਕ ਹੈ ਜੀ। ਸੋ ਠੀਕ ਆ ਬਾਈ ਵਰਿੰਦਰ, ਠੀਕ ਆ।
ਠੀਕ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।